ਚੱਲ
नहीं।
ਚੱਲ ਨੀਚੇ ਚੱਲ। ਹੈਂ, ਚੱਲ ਖੜ ਜਾ।
नहीं।
ਅਗਰ ਨੀਚੇ ਨਹੀਂ ਜਾਂਦੇ, ਕਾਰ 'ਚ ਤਾਂ ਜਾਏਗਾ। ਖੜ ਜਾ, ਖੜ। ਟਰੈਕਟਰ ਤੇਲ ਪਾਉਣ ਗਿਆ ਸੀ, ਆ ਆਹ ਹਨੇਰੀ ਆ ਗਈ। ਮੌਸਮ ਖਰਾਬ ਹੈ, ਕੱਲ੍ਹ ਨੂੰ ਕਣਕ ਵਢਾਉਣੀ ਹੈ। ਰੱਬ ਨੇ ਹਨੇਰੀ ਚਲਾ ਤੀ। ਹਨੇਰੀ ਦਾ ਕੋਈ ਨੀ, ਮੀਂਹ ਨਾ ਆਵੇ। ਨਾ ਓਏ, ਉਹ ਅੱਗੇ ਡਿੱਗੇਗਾ, ਹਟ ਜਾ ਬਾਂਦਰਾ। ਹਾਂ ਬਈ, ਕਿਵੇਂ? ਹਾਂ, sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਵਲੋਗ ਤੇ। ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੀ ਦੋਵੇਂ ਪਿਓ ਪੁੱਤਾਂ ਦੀ ਗੱਡੀ ਠੀਕ ਨਹੀਂ ਹੈਗੀ। ਮੈਂ ਤਾਂ ਜਾ ਕੇ ਆਪਦੀ ਦਵਾਈ ਲੈ ਆਇਆ, ਹੁਣ ਇਹਨੂੰ ਦਵਾਈ ਦਵਾਉਣ ਚੱਲਿਆ ਗਾ ਫਤਿਹਾਬਾਦ ਤੋਂ। ਇਹਨੂੰ ਦੋ ਕੁ ਦਿਨ ਹੋ ਗਏ ਖਾਂਸੀ ਜ਼ੁਕਾਮ ਲੱਗ ਰਿਹਾ ਹੈਗਾ। ਇੱਥੋਂ ਦਵਾਈ ਦਵਾਈ ਇੱਥੋਂ ਕੋਈ ਫਰਕ ਨਹੀਂ ਪਿਆ। ਇਹਨੂੰ ਢਵਾਨ ਦੀ ਦਵਾਈ ਲੱਗਦੀ ਹੈ ਫਤਿਹਾਬਾਦ ਤੋਂ, ਤੇ ਹੁਣ ਉੱਥੇ ਲੈ ਕੇ ਚੱਲਿਆ ਹੈਗਾ। ਅੱਜ ਕੰਬਾਈਨ ਵੀ ਆਉਣੀ ਹੈ, ਬਾਕੀ ਦੇਖਦੇ ਹਾਂ ਕਿਵੇਂ ਬਣਦਾ ਸਿਸਟਮ। ਤੇ ਹੁਣ ਚੱਲਿਆ ਸੀ ਮੈਂ ਫਤਿਹਾਬਾਦ ਇਹਨੂੰ ਲੈ ਕੇ। ਮੈਂ ਗੱਲ ਕਰੀ, ਹੁਣ ਮੈਂ ਨਾਸ਼ਤਾ ਕੀਤਾ, ਤੜਕਾ ਕੀਤਾ, ਮੈਂ ਕਿਹਾ ਗੋਲੀਆਂ ਲੈ ਲਈ। ਮਾੜੀ ਜਿਹੀ ਗੱਡੀ ਠੀਕ ਹੋਈ, ਲੱਤਾਂ ਬਹੁਤ ਦੁਖੀ ਜਾਂਦੀਆਂ ਨੇਗੀਆਂ। ਤੇ ਇਸ ਕਰਕੇ ਅੱਜ ਦੋਵੇਂ ਪਿਓ ਪੁੱਤ ਬਿਮਾਰ ਹੋ ਗਏ। ਤੇ ਚਲੋ, ਚੱਲਦੇ ਚੱਲਦੇ ਵੀਡੀਓ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਫਿਰ ਮਿਲਦੇ ਹਾਂ ਰਸਤੇ 'ਚ ਜਿਵੇਂ ਮਾਹੌਲ ਚੱਲ ਹੋਇਆ। ਮਾਹੌਲ ਚੱਲ ਤਾਂ ਅੱਜ ਠੀਕ ਨਹੀਂ ਹੈਗਾ, ਸਰੀਰ ਸਾਰਾ ਟੁੱਟੀ ਫੁੱਸੀ ਜਾਂਦਾ ਹੈਗਾ। ਰਾਤੀ ਚੜ੍ਹ ਗਿਆ ਸੀ ਮੈਨੂੰ ਤਾਂ ਬੁਖਾਰ ਆ, ਤੇ ਫਿਰ ਹੁਣ ਜਾ ਕੇ ਸਵੇਰੇ ਦਵਾਈ ਲੈ ਕੇ ਆਇਆ ਹੈਗਾ, ਹੁਣ ਇਹਨੂੰ ਦਵਾ ਕੇ ਲਿਆਉਣਾ। ਚਲੋ ਮਿਲਦੇ ਹਾਂ ਫਿਰ, ਕਰਦੇ ਹਾਂ ਗੱਲਬਾਤ।
पापा लोग कितने मोड़े पापा जाऊंगा वहाँ पर घूम के कपड़े जाऊंगा घूम के कब के वहाँ पर जाऊंगा।
हाँ, फिर और वहां क्या क्या खाएगा?
मामा वहाँ पर घूम के आएंगे क्या? वहाँ पर नानी हाउस है वहाँ पर। फिर इधर मोड़ेंगे, इधर मोड़ेंगे, इधर मोड़ेंगे, ऐसे में इधर इधर।
इधर मोड़ेंगे, इधर मोड़ेंगे, फिर नानी हाउस आएगा।
नानी हाउस।
ਨਾ ਉਹ ਤੇਰੀ ਹੈਂ, ਨਾਨੀ ਹਾਊਸ ਥੋੜੀ ਚੱਲਿਆ ਤੂੰ?
नानी हाउस। क्या?
ਹੈਂ?
मैं नानी हाउस जाऊंगा।
ਨਹੀਂ, ਨਾਨੀ ਹਾਊਸ ਤਾਂ ਡਾਕਟਰ ਤੇ ਚੱਲੇ ਆ ਦਵਾਈ ਲੈਣ।
क्या?
ਦਵਾਈ ਲੈਣ ਚੱਲੇ ਆਂ, ਦਵਾਈ ਲੈਣ ਤੇਰੀ।
नहीं नहीं, वापस आएंगे।
ਅੱਛਾ, ਨਾਨੀ ਹਾਊਸ ਜਾਏਗਾ?
हाँ।
ਫਿਰ ਮੈਂ ਤਾਂ ਜਾਣਾ ਨਹੀਂ ਗਾ।
तो नहीं लगते।
ਹੈਂ, ਤੂੰ ਜਾ ਚਲਾ ਜਾਏਗਾ ਫਿਰ ਕੱਲਾ?
हाँ।
ਚੱਲ ਚਲਾ ਜਾਈਂ ਫਿਰ ਤੂੰ। ਫੋਨ ਤਾਂ ਕਰ ਦੇ ਉਹਨਾਂ ਨੂੰ, ਤੈਨੂੰ ਲੈ ਕੇ ਤਾਂ ਜਾਣਗੇ ਫਿਰ।
नहीं मम्मा, मैं नहीं जाऊंगा।
ਹੈਂ? ਫੋਨ ਕਰ ਦੇਗਾ ਮੈਨੂੰ ਲੈ ਜਾਓ ਆ ਕੇ।
ले जाओगे?
ਹੂੰ, ਚੱਲ।
नहीं।
ਚੱਲ ਨੀਚੇ ਚੱਲ। ਹੈਂ, ਚੱਲ ਖੜ ਜਾ।
नहीं।
ਅਗਰ ਨੀਚੇ ਨਹੀਂ ਜਾਂਦੇ, ਕਾਰ 'ਚ ਤਾਂ ਜਾਏਗਾ। ਖੜ ਜਾ, ਖੜ ਜਾ। ਤੇਰਾ ਗਲਾ ਖਰਾਬ ਹੈ, ਤੈਨੂੰ ਟੇਸਟੀ ਨਹੀਂ ਲੱਗਣਾ। ਨਾ ਕਿਉਂ? ਨਹੀਂ ਨਹੀਂ, ਤੂੰ ਨਹੀਂ ਪੀਣਾ। ਤੂੰ ਐਵੇਂ ਪੀ ਤਿਆਰ ਹੋਇਆ ਕਰ। ਹੁਣ ਤੂੰ ਤੇਰੇ ਕਿੰਨੀਆਂ ਦਵਾਈ ਕਿਸੇ ਗੋਲੀਆਂ ਦੀਆਂ ਆਈ ਨੇ ਤੇਰੇ ਥੱਬਾ ਦਵਾਈ ਲਿਆਂਦੀ ਤੇਰੇ ਵਾਸਤੇ ਆਦੇ ਹੈ। ਆਹ ਕੌਣ ਪੀਊਗਾ?
कर लो मन्नो साड़ी आपने बीच रोड में लगा रखी है।
ਤੇ ਸਾਈਡ ਹੈ ਥੱਬਾ ਦਾ ਗੋਲੀਆਂ ਤੇਰੇ ਵਾਸਤੇ ਲਿਆਂਦੀਆਂ, ਉਹ ਕੌਣ ਪੀਊ ਖਾਊਗਾ?
मम्मा नींबू पानी खाएं।
ਤੈਨੂੰ ਨਹੀਂ ਮਿਲਣਾ। ਨਾ ਓਏ, ਉਹ ਅੱਗੇ ਡਿੱਗੇਗਾ। ਹਟ ਜਾ ਬਾਂਦਰਾ। ਓ ਨਾ, ਕੀ ਬਣਾਈ ਜਾਂਦਾ ਹੁਣ?
नहीं नहीं चाहिए। सही हो गया।
ਟਰੈਕਟਰ ਤੇਲ ਪਾਉਣ ਗਿਆ ਸੀ ਆ, ਆਹ ਹਨੇਰੀ ਆ ਗਈ। ਮੌਸਮ ਖਰਾਬ ਹੈ, ਕੱਲ੍ਹ ਨੂੰ ਕਣਕ ਵਢਾਉਣੀ ਹੈ। ਰੱਬ ਨੇ ਹਨੇਰੀ ਚਲਾ ਤੀ। ਹਨੇਰੀ ਦਾ ਕੋਈ ਨੀ, ਮੀਂਹ ਨਾ ਆਵੇ। ਟਰੈਕਟਰ 'ਚ ਤੇਲ ਪਾਉਣ ਗਿਆ ਸੀ ਆ, ਰਸਤੇ 'ਚ ਹਨੇਰੀ ਆ ਗਈ। ਆ ਮਿੱਟ ਕਿੰਨਾ ਉੱਡੀ ਜਾਂਦਾ। ਰੱਬ ਨੂੰ ਪਤਾ ਨਹੀਂ ਕੀ ਹੋ ਰਿਹਾ ਹੁਣ, ਰੋਜ਼ ਹੀ ਹਨੇਰੀ ਜਿਹੀ ਚਲਾ ਦਿੰਦਾ। ਇੱਥੇ ਥੋੜ੍ਹੀ ਜਿਹੀ ਹਵਾ ਆ ਜੇ ਫਿਰ ਲਾਈਟ ਵਾਲਿਆਂ ਨੂੰ ਬਿਮਾਰੀ ਪੈ ਜਾਂਦੀ ਹੈ, ਮੁੜ ਕੇ ਲਾਈਟ ਨਹੀਂ ਆਉਂਦੀ ਚਾਰ ਚਾਰ ਘੰਟੇ। ਬੁਰਾ ਹਾਲ ਹੀ ਹੈ। ਬਾਕੀ ਬੱਦਲ ਟੱਪ ਜੇ ਤਾਂ ਵਧੀਆ, ਕੱਲ੍ਹ ਨੂੰ ਮਸ਼ੀਨ ਆਉਣੀ ਹੈ, ਕਣਕ ਵੱਢਣੀ ਹੈ ਕੱਲ੍ਹ ਨੂੰ। ਅੱਖਾਂ ਮਿੱਟੀ ਨਾਲ ਭਰੀਆਂ ਯਾਰ। ਤੇ ਮਾੜੀ ਜਿਹੀ ਹਵਾ ਰੁਕਦੀ ਹੈ ਤਾਂ ਦੋ ਦਾ ਫੋਨ ਆ ਜਾਂਦਾ ਵੀ ਕੰਮ ਜਾ ਕੇ ਆਉਣਾ, ਇੱਕ ਬੋਝ ਨੂੰ ਵੀ ਜਾ ਕੇ ਆਉਣਾ ਗਾ। ਤੇ ਦੇਖਦੇ ਹਾਂ ਫਿਰ, ਆਹ ਮਾੜੀ ਜਿਹੀ ਹਵਾ ਰੁਕਦੀ ਹੈ ਫਿਰ ਚੱਲਦੇ ਹਾਂ। ਬਾਕੀ ਪਹਿਲਾਂ ਨਾਲੋਂ ਤਾਂ ਹਵਾ ਥੋੜ੍ਹੀ ਜਿਹੀ ਰੁਕ ਗਈ, ਬਾਕੀ ਰੋਡ 'ਤੇ ਮਿੱਟੀ ਬਹੁਤ ਉੱਡਦੀ ਹੈ ਨਾ ਇਸ ਕਰਕੇ। ਚਲੋ ਘਰੇ ਜਾਂਦੇ, ਚਾਬੀ ਰੱਖ ਆਉਣਾ ਟਰੈਕਟਰ ਦੀ, ਸਕੂਟੀ ਲੈ ਕੇ ਜਾਵਾਂਗੇ। ਮਿਲਦੇ ਹਾਂ।